ਸ੍ਰੀ ਸ਼ਿਆਮ ਪਰਿਵਾਰ ਸੰਘ ਸਮਾਣਾ ਵੱਲੋਂ ਅੱਜ ਵਿਸ਼ਾਲ ਸ੍ਰੀ ਖਾਟੂ ਸ਼ਿਆਮ ਦੀ ਨਿਸ਼ਾਨ ਯਾਤਰਾ ਕੱਢੀ ਗਈ, ਜਿਹੜੀ ਅਗਰਵਾਲ ਧਰਮਸ਼ਾਲਾ ਤੋਂ ਸ਼ੁਰੂ ਹੋਈ, ਉਹ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਗੁਜ਼ਰੀ। ਨਿਸ਼ਾਨ ਯਾਤਰਾ ਦਾ ਸ਼ਰਧਾਲੂਆਂ ਵੱਲੋਂ ਸਵਾਗਤ ਕੀਤਾ ਗਿਆ। ਇਸ ਨਿਸ਼ਾਨ ਯਾਤਰਾ ਵਿੱਚ ਸਾਬਕਾ ਵਿਧਾਇਕ ਰਾਜਿੰਦਰ ਸਿੰਘ ਅਤੇ ਕਾਂਗਰਸ ਪਾਰਟੀ ਦੇ ਸਮਾਣਾ ਦੇ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ, ਆਪ ਪਾਰਟੀ ਦੇ ਆਗੂ ਡਾਕਟਰ ਮਦਨ ਮਿੱਤਲ ਅਤੇ ਭਾਜਪਾ ਦੇ ਆਗੂ ਸੁਰਿੰਦਰ ਸਿੰਘ ਖੇੜਕੀ ਸ਼ਾਮਿਲ ਹੋਏ ਅਤੇ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਸ੍ਰੀ ਖਾਟੂ ਸ਼ਿਆਮ ਜੀ ਕੀ ਨਿਸ਼ਾਨ ਯਾਤਰਾ ਦਾ ਵਧਾਈ ਦਿੱਤੀ ਅਤੇ ਕਿਹਾ ਕਿ ਖਾਟੂ ਸ਼ਿਆਮ ਜੀ ਦਾ ਆਸ਼ੀਰਵਾਦ ਸਾਰੇ ਪਰਿਵਾਰਾਂ ਤੇ ਬਣਿਆ ਰਹੇ।
ਤਾਂ ਮੈਂ ਸਾਰਿਆਂ ਨੂੰ ਵਧਾਈ ਪੇਸ਼ ਕਰਦਾ ਅੱਜ ਦੇ ਇਸ ਮੌਕੇ ਤੇ, ਖਾਸ ਕਰਕੇ ਰਕੇਸ਼ ਜਿੰਦਲ ਜੀ ਤੇ ਜਿਨ੍ਹਾਂ ਦੀ ਕੋਸ਼ਿਸ਼ ਕਰਕੇ, ਔਰ ਸ਼ਾਮ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਹੈ, ਸਾਰਾ ਸਮਾਣਾ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਹੈ। ਸਾਰਿਆਂ ਦੇ ਭਗਵਾਨ ਸ਼੍ਰੀ ਸ਼ਾਮ ਆਪਣਾ ਆਸ਼ੀਰਵਾਦ ਬਣਾਈ ਰੱਖਣ, ਸਾਰਿਆਂ ਦੇ ਪਰਿਵਾਰਾਂ ਦੇ ਖੁਸ਼ੀਆਂ ਖੇੜੇ ਬਣੇ ਰਹਿਣ। ਇਸ ਤਰ੍ਹਾਂ ਹੀ ਜਿਹੜੀ ਸਾਡੀ ਧਾਰਮਿਕ ਆਸਥਾ ਬਣੀ ਰਹੇ, ਇਸ ਤਰ੍ਹਾਂ ਹੀ ਤਰੱਕੀ ਸਮਾਣਾ ਕਰਦਾ ਰਹੇ। ਸਾਰਿਆਂ ਨੂੰ ਬਹੁਤ-ਬਹੁਤ ਵਧਾਈ, ਬਹੁਤ-ਬਹੁਤ ਮੁਬਾਰਕਬਾਦ।
आज सबके लिए बहुत बड़ा दिन है। फाल्गुन की यात्रा जो हमें वहाँ नहीं नसीब होती, नहीं जा पा रहे हैं हम खाटू, ये भी हमारा एक खाटू धाम बना हुआ है, इसलिए आज हम बहुत किस्मत वाले हैं कि यहाँ हम अपनी निशान यात्रा पूरी कर सकेंगे।
ਮੈਂ ਸ਼ਾਮ ਪ੍ਰੇਮੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਸਾਰੇ ਸ਼ਹਿਰ 'ਚ ਬਹੁਤ ਵੱਡਾ ਉਤਸ਼ਾਹ। ਖਾਟੂ ਸ਼ਾਮ ਕੀ ਜੈ।
ਅੱਜ ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸ਼ਾਮ ਪਰਿਵਾਰ ਸੰਘ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਯਾਤਰਾ ਨੂੰ ਸਫਲ ਬਣਾਇਆ। ਮੈਂ ਪ੍ਰੈਸ ਮੀਡੀਆ ਦਾ ਬਹੁਤ ਧੰਨਵਾਦ ਕਰਦਾ। ਮੈਂ ਸਾਡੇ ਰਿਸਪੈਕਟਡ ਐਮਐਲਏ ਸਾਹਿਬ ਸਾਹਿਬ ਰਜਿੰਦਰ ਸਿੰਘ ਦਾ ਪਹੁੰਚਣ ਦਾ ਵੀ ਧੰਨਵਾਦ ਕਰਦਾ। ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਜੀ ਮਦਨ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ। ਸਾਰੇ ਸ਼ਾਮ ਪ੍ਰੇਮੀਆਂ ਦਾ ਬਹੁਤ ਧੰਨਵਾਦ।
ਫਾਲਗੁਨ ਉਤਸਵ ਦੇ ਉਪਲਕਸ਼ ਦੇ ਵਿੱਚ ਸਮਾਣਾ ਸ਼ਹਿਰ ਦੇ ਵਿੱਚ ਖਾਟੂ ਸ਼ਾਮ ਜੀ ਦੀ ਨਿਸ਼ਾਨ ਯਾਤਰਾ, ਜਿਹੜੀ ਕਿ ਬੜੀ ਹੀ ਧੂਮਧਾਮ ਦੇ ਨਾਲ ਅਗਰਵਾਲ ਧਰਮਸ਼ਾਲਾ ਤੋਂ ਸ਼ੁਰੂ ਹੋ ਕੇ ਸਾਰੇ ਸ਼ਹਿਰਾਂ ਦੇ ਵਿੱਚ ਦੀ ਹੁੰਦੇ ਹੋਏ ਅਗਰਵਾਲ ਧਰਮਸ਼ਾਲਾ ਦੇ ਵਿੱਚ ਹੀ ਪਹੁੰਚੂਗੀ। ਉਸ ਤੋਂ ਬਾਅਦ ਕੱਲ੍ਹ ਨੂੰ ਖਾਟੂ ਸ਼ਾਮ ਜੀ ਬਾਬਾ ਜੀ ਦਾ ਪਬਲਿਕ ਅਗਰਸੈਨ ਸਕੂਲ ਦੇ ਗਰਾਊਂਡ ਦੇ ਵਿੱਚ ਬਹੁਤ ਹੀ ਧੂਮਧਾਮ ਦੇ ਨਾਲ ਜਾਗਰਣ, ਜਿਹਦੇ 'ਚ ਅਸੀਂ ਸਾਰੀ ਸੰਗਤ ਨੂੰ ਅਪੀਲ ਵੀ ਕਰਦੇ ਹਾਂ ਕਿ ਨਿਸ਼ਾਨ ਯਾਤਰਾ ਵਿੱਚ ਸ਼ਾਮਲ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਜਾਗਰਣ ਵਿੱਚ ਪਹੁੰਚ ਕੇ ਬਾਬਾ ਜੀ ਦੇ ਧੂਮਧਾਮ ਦੇ ਨਾਲ ਰੌਣਕਾਂ ਦਾ, ਫਾਲਗੁਨ ਦਾ ਆਨੰਦ ਮਨਾਓ।
ਅੱਜ ਸਮਾਣੇ 'ਚ ਭਵਯ ਨਿਸ਼ਾਨ ਯਾਤਰਾ ਨਿਕਲੀ ਜਾ ਰਹੀ ਹੈ। 2100 ਤੋਂ ਵੱਧ ਨਿਸ਼ਾਨ ਅੱਜ ਇਹ ਸਮਾਣੇ 'ਚ ਨਿਕਾਲੇ ਜਾ ਰਹੇ ਨੇ। ਇਹ ਸਮਾਣੇ ਦਾ ਸੁਭਾਗਿਆ ਹੈ, ਜਿਹੜਾ ਸਮਾਣਾ ਧਾਰਮਿਕ ਸਥਾਨ ਬਣਿਆ ਹੋਇਆ ਹੈ। ਇਹ ਸਾਰੇ ਸਮਾਣਾ ਵਾਸੀਆਂ ਦਾ ਬਹੁਤ ਬਹੁਤ ਵਧਾਈ ਦੇ ਪਾਤਰ ਨੇ।
ਕੀ, ਸ਼ਾਮ ਬਾਬਾ ਕੀ, ਲੱਖ ਦਾਤਾਰ ਕੀ, ਸ਼ਾਮ ਬਾਬਾ ਕੀ, ਨਰੇਸ਼ ਕੀ, ਖਾਟੂ ਨਰੇਸ਼ ਕੀ, ਲੱਖ ਦਾਤਾਰ ਕੀ।
ਮਹਾਰਾਜ ਖਾਟੂ ਸ਼ਾਮ ਦੀ ਨਿਸ਼ਾਨ ਯਾਤਰਾ ਨਿਕਲ ਰਹੀ ਹੈ, ਜਿਹਦੇ ਵਿੱਚ ਸਮਾਣਾ ਸ਼ਹਿਰ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ।
ਤੇ ਸਾਡੇ ਮਿੱਤ ਸੀਏ ਪ੍ਰਧਾਨ ਦੇ ਰਹਿਨੁਮਾਈ 'ਚ ਖਾਟੂ ਸ਼ਾਮ ਜੀ ਦਾ ਮੰਦਿਰ ਹੈ ਜਿਹੜਾ ਉਹ ਬਣਨ ਜਾ ਰਿਹਾ ਹੈ। ਸ਼ਹਿਰ ਨਿਵਾਸੀਆਂ ਦੇ ਬਹੁਤ ਜ਼ਿਆਦਾ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਨੇ।
आज सारे शहर समाना में बहुत ही भव्य शोभा यात्रा निकाली जा रही है। इसमें बहुत ही लोगों का जोश है।
ਸਮੂਹ ਨਗਰ ਨਿਵਾਸੀਆਂ ਨੂੰ ਅੱਜ ਦੀ ਇਸ ਯਾਤਰਾ ਦੀਆਂ ਬਹੁਤ-ਬਹੁਤ ਵਧਾਈਆਂ। ਸ਼ਾਮ ਬਾਬਾ ਅੱਜ ਸਮਾਣਾ ਨਗਰੀ ਖਾਟੂ ਧਾਮ ਬਣਿਆ ਹੋਇਆ ਹੈ ਤੇ ਸਾਰੇ ਸਮਾਣਾ ਨਗਰ ਨਿਵਾਸੀਆਂ ਤੇ ਸ਼ਾਮ ਬਾਬਾ ਦੀ ਅਪਾਰ ਕਿਰਪਾ ਹੋਈ ਹੈ। ਜੈ ਸ਼੍ਰੀ ਸ਼ਾਮ।
ਇਸ ਖੁਸ਼ੀ ਦੇ ਪਲ 'ਚ ਆਪਣਾ ਸਹਿਯੋਗ ਦਿਓ ਤੇ ਬਾਬਾ ਜੀ ਦੇ ਆਸ਼ੀਰਵਾਦ ਪ੍ਰਾਪਤ ਕਰੋ। 2 ਤਰੀਕ ਨੂੰ ਜਾਗਰਣ ਹੈ ਬਾਬਾ ਜੀ ਦਾ, ਉਹਦੇ ਵਿੱਚ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਸ਼ਾਮ।
ਸ਼ਾਮ ਸੰਕੀਰਤਨ ਮੰਡਲ ਸ਼ਾਮ ਪਰਿਵਾਰ ਸੰਘ ਵੱਲੋਂ ਅੱਜ ਦਾ ਜੋ ਇਹ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ, ਮੈਂ ਆਪਣੇ ਵੱਲੋਂ ਸਾਰੇ ਸ਼ਾਮ ਪਰਿਵਾਰ ਸੰਘ ਨੂੰ, ਸਾਰੇ ਸਮਾਨਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਸਾਰੇ ਸ਼ਹਿਰ ਨਿਵਾਸੀਆਂ ਦੀ ਖੁਸ਼ੀਆਂ ਵਾਸਤੇ ਬਾਬਾ ਸ਼ਾਮ ਅੱਗੇ ਅਰਦਾਸ ਕਰਦਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।